ਬਹੁਤ ਸਾਰੇ ਇਨਸਾਨ ਇਹ ਕਹਿੰਦੇ ਬਹੁਤ ਵਾਰ ਸੁਣੇ ਜਾ ਸਕਦੇ ਨੇ ਕਿ ਜੀ ਗੁਰਬਾਣੀ ਤਾਂ ਬਹੁਤ ਪੜ੍ਹਦੇ ਆ, ਪਰ ਫਿਰ ਵੀ ਜੀਵਨ ਦੇ ਵਿੱਚ ਟੈਨਸ਼ਨ, Depression, ਚਿੰਤਾਵਾਂ, ਫਿਕਰਾਂ ਬਣੀਆਂ ਰਹਿੰਦੀਆਂ ਨੇ। ਸੋ ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਮੇਰਾ ਨਾਮ ਜਗਜੀਤ ਸਿੰਘ। ਮੈਨੂੰ Instagram ਤੇ ਪਰਸਨਲ ਤੌਰ ਤੇ ਕਾਫੀ ਮੈਸੇਜ ਵੀਰਾਂ ਤੇ ਭੈਣਾਂ ਦੇ ਆਏ ਕਿ ਗੁਰਬਾਣੀ ਬਹੁਤ ਪੜ੍ਹਦੇ ਆ, ਨਿਤਨੇਮ ਵੀ ਕਰਦੇ ਆ, ਸੁਖਮਨੀ ਸਾਹਿਬ ਦੇ ਪਾਠ ਵੀ ਕੀਤੇ ਨੇ, ਸਹਿਜ ਪਾਠ ਵੀ ਕੀਤੇ ਨੇ, ਪਰ ਫਿਰ ਵੀ ਜੀਵਨ ਦੇ ਵਿੱਚ, ਲਾਈਫ ਦੇ ਵਿੱਚ ਇੱਕ ਟੈਨਸ਼ਨ, Depression ਬਣਿਆ ਹੋਇਆ ਹੈ, ਉਹਦੇ ਕਾਰਨ ਕੀ ਨੇ? ਤਾਂ ਗੁਰਬਾਣੀ ਦੇ ਅਨੁਸਾਰ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਜਾਣਨ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਾਂਗੇ। ਸੋ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਆ ਕਰੋ। ਇਹਦੇ ਨਾਲ ਮੇਰਾ ਵੀ ਹੌਸਲਾ ਵੱਧਦਾ ਹੈ ਅਤੇ ਹੋਰ ਵੀ ਮੈਨੂੰ ਫਿਰ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਣ ਦੇ ਲਈ ਹੌਸਲਾ ਮਿਲਦਾ ਹੈ। ਸੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹੁਣ ਜ਼ਿੰਦਗੀ ਨੂੰ ਅਸੀਂ ਜਦੋਂ ਜਿਉਣਾ ਸ਼ੁਰੂ ਕਰਦੇ ਹਾਂ ਤਾਂ ਬਚਪਨ ਤੋਂ ਲੈ ਕਰਕੇ ਅਸੀਂ ਜਦੋਂ ਪਦਾਰਥਾਂ, ਰਿਸ਼ਤੇ, ਨਾਤੇ, ਮਾਤਾ ਪਿਤਾ, ਭੈਣ ਭਰਾਵਾਂ ਦੇ ਬਾਰੇ ਸਾਨੂੰ ਪਤਾ ਲੱਗਦਾ ਹੈ, ਤਾਂ ਹੁਣ ਇੱਕ ਗੱਲ ਦੀ ਸੱਚਾਈ ਹੈ ਕਿ ਨਾਂਗੇ ਆਵਣ ਨਾਂਗੇ ਜਾਣਾ। ਅਸੀਂ ਇਸ ਸੰਸਾਰ ਤੇ ਬਿਨਾਂ ਕੱਪੜਿਆਂ ਤੋਂ ਆਉਂਦੇ ਹਾਂ ਤੇ ਬਿਨਾਂ ਕੱਪੜਿਆਂ ਤੋਂ ਜਾਣਾ ਹੈ। ਪਰ ਜਨਮ ਮਿਲਣ ਤੋਂ ਬਾਅਦ ਹੁੰਦਾ ਕੀ ਹੈ? ਅਸੀਂ ਹਰ ਇੱਕ ਪਦਾਰਥ, ਹਰ ਇੱਕ ਚੀਜ਼ ਦੇ ਨਾਲ, ਹਰ ਇੱਕ ਰਿਸ਼ਤੇ ਨੂੰ ਬਹੁਤ ਆਪਣਾ ਕਰਕੇ ਮੰਨ ਲੈਂਦੇ ਹਾਂ ਕਿ ਇਹੀ ਮੇਰਾ ਸਭ ਕੁਝ ਹੈ। ਆ ਮਾਤਾ ਪਿਤਾ, ਆ ਭੈਣ ਭਰਾ, ਆ ਪਤੀ ਪਤਨੀ, ਆ ਬੱਚੇ, ਆ ਘਰ-ਬਾਰ, ਆ ਗੱਡੀਆਂ ਕਾਰਾਂ, ਕੱਪੜੇ, ਖਾਣ ਪੀਣ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੀਆਂ ਮੰਨ ਲੈਂਦੇ ਹਾਂ। ਤੇ ਜਦੋਂ ਇਹਨਾਂ ਦੇ ਵਿੱਚ ਬਹੁਤ ਹੱਦ ਤੱਕ ਅਸੀਂ ਇੰਗੇਜ ਹੋ ਜਾਂਦੇ ਹਾਂ, ਬਹੁਤ ਗੂੜ੍ਹਾ ਇਹਨਾਂ ਦੇ ਨਾਲ ਮੋਹ ਪਾ ਲੈਂਦੇ ਹਾਂ, ਤਾਂ ਫਿਰ ਜਦੋਂ ਇਹ ਇੱਕ ਸਮਾਂ ਐਸਾ ਜ਼ਿੰਦਗੀ ਦੇ ਵਿੱਚ ਵਾਪਰਦਾ ਹੈ, ਇਹ ਰਿਸ਼ਤੇ, ਨਾਤੇ, ਘਰ-ਬਾਰ, ਪੈਸਾ ਦੂਰ ਵੀ ਹੁੰਦਾ ਹੈ, ਤਾਂ ਬੰਦੇ ਤੋਂ ਉਹ ਚੀਜ਼ਾਂ ਪ੍ਰਵਾਨ ਨਹੀਂ ਹੁੰਦੀਆਂ। ਹੁਣ ਜ਼ਿੰਦਗੀ ਦੇ ਵਿੱਚ ਟੈਨਸ਼ਨ, Depression ਕਿਉਂ ਹੈ? ਹੁਣ ਮੈਂ ਇੱਥੇ ਥੋੜ੍ਹਾ ਜਿਹਾ ਰੱਖਣਾ ਚਾਹਾਂਗਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸਾਹਮਣੇ। ਬਹੁਤ ਮੈਨੂੰ ਭੈਣਾਂ ਦੇ ਇਹ ਪਰਸਨਲ ਤੌਰ ਤੇ ਮੈਸੇਜ ਆਏ ਨੇ ਕਿ ਜ਼ਿੰਦਗੀ ਦੇ ਵਿੱਚ ਕੁਝ ਪਤਾ ਨਹੀਂ ਲੱਗ ਰਿਹਾ, ਬਹੁਤ ਟੈਨਸ਼ਨ, Depression ਹੈ, ਔਖੇ ਸਮੇਂ ਦੇ ਵਿੱਚੋਂ ਲੰਘ ਰਹੇ ਹਾਂ, ਕੀ ਕੀਤਾ ਜਾਵੇ? ਤਾਂ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣੀ ਕੀਤੀ ਕਿ ਲਾਈਫ ਦੇ ਵਿੱਚ ਜਦੋਂ ਅਸੀਂ ਬਹੁਤ ਕੁਝ ਇਸ ਤਰ੍ਹਾਂ ਦਾ ਸੋਚ ਲੈਂਦੇ ਹਾਂ ਕਿ ਜਿਵੇਂ ਮੈਂ ਸੋਚਦਾ ਸਭ ਕੁਝ ਉਵੇਂ ਹੀ ਹੋ ਜਾਵੇ, ਇੰਨੇ ਸਮੇਂ ਦੇ ਵਿੱਚ ਹੋ ਜਾਵੇ, ਜਿਵੇਂ ਮੈਂ ਜ਼ਿੰਦਗੀ ਨੂੰ ਚਾਹੁੰਦਾ ਉਵੇਂ ਉਵੇਂ ਮੇਰੀ ਜ਼ਿੰਦਗੀ ਚੱਲਦੀ ਜਾਏ। ਪਰ ਜ਼ਿੰਦਗੀ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਜਿਵੇਂ ਅਸੀਂ ਗੱਡੀ ਹੱਥ ਦੇ ਵਿੱਚ ਹੈ ਉਹਦਾ ਤੇ ਉਹਨੂੰ ਅਸੀਂ ਜਿੱਧਰ ਨੂੰ ਲਿਜਾਣਾ ਚਾਹੀਏ ਉੱਧਰ ਨੂੰ ਜਾ ਸਕਦੀ ਹੈ। ਨਹੀਂ, ਜ਼ਿੰਦਗੀ ਦੇ ਵਿੱਚ ਸਾਡੀ ਮਿਹਨਤ, ਸਾਡੇ ਕਰਮ ਕੰਮ ਕਰਦੇ ਨੇ, ਪਰ ਪਰਮਾਤਮਾ ਦਾ ਇੱਕ ਸਿਧਾਂਤ ਕੰਮ ਕਰਦਾ ਹੈ ਜ਼ਿੰਦਗੀ ਦੇ ਵਿੱਚ ਕਿ ਪਰਮਾਤਮਾ ਨੇ ਇੱਕ ਲਾਅ ਜਿਹੜਾ ਲਾਗੂ ਕੀਤਾ ਹੋਇਆ ਹੈ ਦੁਨੀਆ ਦੇ ਵਿੱਚ, ਜਿਹੜਾ ਫਲ, ਜਿਹੜਾ ਕੁਝ ਉਹਨੇ ਦੇਣਾ ਹੈ, ਜਿਸ ਤਰ੍ਹਾਂ ਦੇ ਉਹ ਕੁਝ ਕਰਨਾ ਚਾਹੁੰਦਾ ਹੈ, ਕਿਉਂਕਿ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਅਸੀਂ ਉਸ ਹੁਕਮ ਨੂੰ ਨਾ ਸਮਝ ਕੇ ਅਸੀਂ ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਨੂੰ ਚਲਾਉਣਾ ਚਾਹੁੰਦੇ ਹਾਂ, ਉਹਦੇ ਅਨੁਸਾਰ ਜ਼ਿੰਦਗੀ ਨੂੰ ਜਿਉਣਾ ਚਾਹੁੰਦੇ ਹਾਂ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਚਪਨ ਦਾ ਸਮਾਂ ਹੈ, 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਦਿੱਲੀ ਵੱਲ ਨੂੰ ਉਹਨਾਂ ਨੇ ਸੀਸ ਦੇਣ ਦੇ ਲਈ ਤੋਰਤਾ। ਪਰ ਅਸੀਂ ਕੀ ਕਹਿੰਦੇ ਹੁੰਦੇ ਹਾਂ ਸਮਾਜ ਦੇ ਅੰਦਰ ਕਿ ਕਦੇ ਵੀ ਕਿਸੇ ਜਵਾਕਾਂ ਦਾ, ਕਿਸੇ ਬੱਚਿਆਂ ਦਾ ਪਿਤਾ ਸਿਰ ਤੋਂ ਨਹੀਂ ਜਾਣਾ ਚਾਹੀਦਾ। ਹੋ ਸਕਦਾ ਸਾਡੀ ਜ਼ਿੰਦਗੀ ਵਿੱਚ ਕੁਝ ਐਸਾ ਵਾਪਰਿਆ ਹੋਵੇ, ਨਾ ਵੀ ਵਾਪਰਿਆ ਹੋਵੇ, ਪਰ ਕੀ ਅਸੀਂ ਐਕਸੈਪਟ ਕਰ ਸਕਾਂਗੇ? ਪਹਿਲੀ ਗੱਲ ਹੈ, ਅਸੀਂ ਜ਼ਿੰਦਗੀ ਵਿੱਚ ਜੋ ਸਾਡੇ ਵਾਪਰਦਾ ਹੈ ਅਸੀਂ ਪ੍ਰਵਾਨ ਨਹੀਂ ਕਰ ਪਾਉਂਦੇ। ਕੋਈ ਪਿਆਰ, ਕੋਈ ਧਨ ਦੌਲਤ, ਕੋਈ ਸੁਪਨੇ ਜਿਹੜੇ ਚਾਹੁੰਦੇ ਸੀ ਪੂਰੇ ਹੋ ਜਾਣ, ਉਹ ਨਹੀਂ ਹੋਏ। ਬੜੀ ਮਿਹਨਤ ਕਰਨ ਤੋਂ ਬਾਅਦ ਵੀ ਕਈ ਵਾਰ ਨਹੀਂ ਹੋਏ। ਤਾਂ ਕੀ ਅਸੀਂ ਉਹਨਾਂ ਨੂੰ ਪ੍ਰਵਾਨ ਕਰ ਸਕਦੇ ਹਾਂ? ਜੇ ਪ੍ਰਵਾਨ ਨਹੀਂ ਕਰ ਸਕਦੇ ਤਾਂ ਕੀ ਅਸੀਂ ਉਹਦੇ ਲਈ ਫਿਰ ਦਿਨ ਰਾਤ ਦੀ ਹੋਰ ਮਿਹਨਤ ਕਰ ਸਕਦੇ ਹਾਂ? ਕੀ ਪਰਮਾਤਮਾ ਤੇ ਅਸੀਂ ਸਬਰ, ਸੰਤੋਖ, ਵਿਸ਼ਵਾਸ ਜਿਹੜਾ ਹੁੰਦਾ ਹੈ ਉਹ ਰੱਖ ਸਕਦੇ ਹਾਂ? ਤਾਂ ਇਹ ਕੁਝ ਜ਼ਿੰਦਗੀ ਦੇ ਪਹਿਲੂ ਨੇ। ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੇਖੀਏ, 9 ਸਾਲ ਦੀ ਉਮਰ ਦੇ ਵਿੱਚ ਪਿਤਾ ਨੂੰ ਤੋਰਿਆ, ਖੁਦ ਪਿਤਾ ਬਣੇ। ਮੈਂ ਗੱਲ ਬਹੁਤ ਸ਼ਾਰਟ ਦੇ ਵਿੱਚ ਕਹਿ ਰਿਹਾ, ਖੁਦ ਪਿਤਾ ਬਣੇ, ਆਪਣੇ ਬੱਚਿਆਂ ਨੂੰ, ਆਪਣੇ 4 ਸਾਹਿਬਜ਼ਾਦਿਆਂ ਨੂੰ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾਇਆ। ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਗਏ, ਧਰਮ ਸੁਪਤਨੀ ਪਤਾ ਨਹੀਂ ਕਿੱਥੇ ਹੈ। ਇੰਨਾ ਸਭ ਕੁਝ ਵਾਪਰਨ ਦੇ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਡੋਲ ਨੇ। ਉਹਨਾਂ ਦੇ ਜੀਵਨ ਦੇ ਵਿੱਚ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਕੋਈ ਡਰ ਨਹੀਂ, ਕਿਸੇ ਤਰ੍ਹਾਂ ਦਾ ਕੋਈ Depression ਨਹੀਂ, ਕੋਈ ਪਰੇਸ਼ਾਨੀ ਨਹੀਂ। ਅਨੰਦਪੁਰ ਸਾਹਿਬ ਆਪਾਂ ਆਮ ਤੌਰ ਤੇ ਬੰਦਾ ਰੋਂਦਾ ਹੈ, ਬਿਲਕਦਾ ਹੈ, ਵੇਖੇ ਜਾ ਸਕਦੇ ਨੇ ਇਨਸਾਨ। ਜਦੋਂ ਕਿਸੇ ਦਾ ਘਰ ਬਰਬਾਦ ਹੋ ਜਾਏ, ਘਰ ਡਿੱਗ ਜਾਏ, ਪਰਿਵਾਰ ਬਿਖਰ ਜਾਏ ਤਾਂ ਬੰਦਾ ਰੋਂਦਾ ਹੈ, ਇੱਦਾਂ ਬਿਲਕਦਾ ਹੈ ਕਿ ਮੈਂ ਤੇ ਬਰਬਾਦ ਹੋ ਗਿਆ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਨਾ ਬੱਚੇ, ਨਾ ਮਾਤਾ ਪਿਤਾ, ਨਾ ਘਰ, ਨਾ ਪੈਸਾ, ਨਾ ਦੌਲਤ, ਕੋਈ ਵੀ ਚੀਜ਼ ਡੁਲਾ ਨਹੀਂ ਸਕੀ। ਹੁਣ ਸਾਡੇ ਜੀਵਨ ਦੇ ਵਿੱਚ ਇਹੋ ਹੀ ਹੁੰਦਾ ਹੈ। ਸਾਡਾ ਘਰ, ਸਾਰੀਆਂ ਚੀਜ਼ਾਂ ਦੇ ਨਾਲ ਮੈਂ ਰਿਪੀਟ ਨਾ ਕਰਾਂ, ਸਾਡਾ ਮੋਹ ਹੁੰਦਾ ਹੈ, ਸਾਡਾ ਪਿਆਰ ਹੁੰਦਾ ਹੈ। ਜਦੋਂ ਇਹ ਚੀਜ਼ਾਂ ਸਾਡੇ ਕੋਲੋਂ ਦੂਰ ਜਾਂਦੀਆਂ ਨੇ ਤਾਂ ਸਾਡੇ ਜੀਵਨ ਦੇ ਵਿੱਚ ਟੈਨਸ਼ਨ, Depression, ਫਿਕਰਾਂ ਬਣਦੀਆਂ ਨੇ। ਤੇ ਅਸੀਂ ਜੋ ਸਾਨੂੰ ਪਰਮਾਤਮਾ ਨੇ ਦਿੱਤਾ ਹੁੰਦਾ ਹੈ ਅਸੀਂ ਉਹਨੂੰ ਪ੍ਰਵਾਨ ਨਹੀਂ ਕਰ ਪਾਉਂਦੇ, ਉਹਨੂੰ ਐਕਸੈਪਟ ਨਹੀਂ ਕਰ ਪਾਉਂਦੇ ਤੇ ਅਸੀਂ ਫਿਰ ਇੱਕ ਜ਼ਿੰਦਗੀ ਹੋਰ ਢੰਗ ਦੀ ਚਾਹੁੰਦੇ ਹਾਂ। ਤਾਂ ਇੱਥੋਂ ਬਣਦੀਆਂ ਨੇ ਟੈਨਸ਼ਨ, Depression, ਪਰੇਸ਼ਾਨੀਆਂ। ਪਹਿਲੀ ਗੱਲ ਤੇ ਪ੍ਰਵਾਨ ਕਰਨਾ ਸਿੱਖੀਏ। ਜੋ ਜੋ ਜ਼ਿੰਦਗੀ ਦੇ ਵਿੱਚ ਵਾਪਰਦਾ ਹੈ, ਜਿਵੇਂ ਹੁੰਦਾ ਹੈ, ਉਹਨੂੰ ਪ੍ਰਵਾਨ ਕਰਨਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਨੇ ਪ੍ਰਵਾਨ ਕੀਤਾ, ਤਾਂ ਕਰਕੇ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ। ਤੇ ਨਾਲ ਮੈਂ ਅਗਲੀ ਗੱਲ ਕਰਾਂ, ਹੁਣ ਬਹੁਤੇ ਇਨਸਾਨਾਂ ਦੀ ਜਿਹੜੀ ਗੱਲ ਸੀ ਕਿ ਬੜੀ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਦੇ ਸਹਿਜ ਪਾਠ ਕੀਤੇ ਨੇ, ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਨਿਤਨੇਮ ਵੀ ਬੜਾ ਕਰਦੇ ਹਾਂ, ਪਰ ਫਿਰ ਵੀ ਜੀਵਨ ਦੇ ਵਿੱਚ ਇੱਕ ਟੈਨਸ਼ਨ, ਇੱਕ Depression, ਇੱਕ ਸਹਿਮ ਜਿਹਾ ਬਣਿਆ ਰਹਿੰਦਾ ਹੈ, ਫਿਕਰ ਜਿਹੀ ਬਣੀ ਰਹਿੰਦੀ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੋਈ ਹੈ, ਗੁਰਬਾਣੀ ਦੇ ਅੰਦਰ ਇੱਕ ਫਰਮਾਨ ਮਿਲਦਾ ਹੈ, ਸੇਵਕ ਸਿੱਖ ਪੂਜਣ ਸਭ ਆਵੇ, ਸਭ ਗਾਵੇ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਿ ਗੁਰਬਾਣੀ ਨੂੰ ਪੜ੍ਹਦੇ ਤੇ ਸਾਰੇ ਨੇ, ਸਾਰੇ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ ਅੰਦਰ, ਪਰ ਕੋਈ ਵੀ ਮੰਨਦਾ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ, ਅਸੀਂ ਗੁਰਬਾਣੀ ਦੇ ਸਿਧਾਂਤ ਨੂੰ ਮੰਨ ਨਹੀਂ ਪਾਉਂਦੇ। ਕੀ ਅਸੀਂ ਮੰਨ ਗਏ ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ? ਕਿ ਜੰਮਣਾ ਮਰਨਾ ਤੇ ਹੁਕਮ ਹੈ ਤੇ ਹੋਣਾ ਹੈ, ਭਾਵੇਂ ਮਾਂ ਚਲੀ ਜਾਏ, ਭਾਵੇਂ ਪਿਤਾ ਚਲਾ ਜਾਏ, ਭਾਵੇਂ ਪਤਨੀ ਚਲੀ ਜਾਏ, ਭਾਵੇਂ ਬੱਚੇ ਚਲੇ ਜਾਣ, ਭਾਵੇਂ ਭਰਾ ਚਲਿਆ ਜਾਏ, ਕੋਈ ਵੀ ਚਲਿਆ ਜਾਏ, ਸਭ ਨੇ ਜਾਣਾ ਹੈ। ਕੀ ਇਸ ਨੂੰ ਮੰਨ ਗਏ? ਕਿ ਘਰਾਂ ਦੇ ਵਿੱਚ ਲੋਕ ਪ੍ਰਵਾਨ ਕਰ ਲੈਂਦੇ ਨੇ ਇਹ ਗੱਲ ਨੂੰ? ਨਹੀਂ। ਲੋਕ ਸਾਲਾਂ ਬੱਧੀ ਵੀ ਕਈ ਵਾਰ ਇਹ ਗੱਲਾਂ ਨੂੰ ਨਹੀਂ ਭੁੱਲ ਪਾਉਂਦੇ। ਕਿਵੇਂ ਰੋਂਦੇ ਨੇ ਲੋਕ, ਕਿਵੇਂ ਬਿਲਕਦੇ ਨੇ। ਪਹਿਲੀ ਗੱਲ ਇਹਨੂੰ ਨਹੀਂ ਮੰਨ ਪਾਏ। ਦੂਜੀ ਗੱਲ, ਜਦੋਂ ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਦਾ ਇਹ ਸਿਧਾਂਤ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਕਿਸੇ ਦਾ ਹੱਕ ਨਹੀਂ ਖਾਣਾ। ਕੀ ਇਹਨੇ ਹਰ ਬੰਦੇ ਨੇ ਇਸ ਗੱਲ ਨੂੰ ਮੰਨ ਲਿਆ? ਕਿ ਹਰ ਕੋਈ ਬੰਦਾ ਬੇਈਮਾਨੀ ਨਹੀਂ ਕਰਦਾ ਕਿਸੇ ਦੇ ਨਾਲ? ਕਰਦੇ ਨੇ, ਫਿਰ ਉਦਾਂ ਦੇ ਉਹਨੂੰ ਫਲ ਮਿਲਦੇ ਨੇ, ਉਦਾਂ ਦੇ ਦੁੱਖ ਉਹ ਜੀਵਨ ਦੇ ਵਿੱਚ ਪਾਉਂਦੇ ਨੇ। ਹੁਣ ਗੁਰਬਾਣੀ ਕਹਿੰਦੀ ਏ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰਿਆ ਜਾਏ ਮਨੁੱਖ, ਕਿ ਦੁੱਖ ਤੇ ਸੁੱਖ ਤੇ ਜ਼ਿੰਦਗੀ ਦੇ ਵਿੱਚ ਆਉਂਦੇ ਰਹਿਣੇ ਨੇ। ਕੀ ਅਸੀਂ ਇਹ ਗੱਲ ਨੂੰ ਪ੍ਰਵਾਨ ਕਰ ਲਿਆ? ਸੁੱਖ ਦੇ ਵਿੱਚ ਤੇ ਬੜੇ ਖੁਸ਼ ਹੁੰਨੇ ਆ ਅਸੀਂ, ਪਰ ਜਦੋਂ ਦੁੱਖ ਆ ਜਾਏ ਉਦੋਂ ਰੱਬ ਨੂੰ ਮਿਹਣੇ ਮਾਰਨ ਲੱਗ ਜਾਂਦੇ ਹਾਂ ਅਸੀਂ, ਰੱਬ ਨੂੰ ਦੋਸ਼ੀ ਠਹਿਰਾ ਦਿੰਦੇ ਹਾਂ ਅਸੀਂ, ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਬੁਰੇ ਕਰ ਦਿੰਦੇ ਹਾਂ। ਕੀ ਮੰਨ ਲਿਆ ਅਸੀਂ ਇਸ ਗੱਲ ਨੂੰ? ਮੈਂ ਸਾਰੀਆਂ ਗੱਲਾਂ ਇੱਕੋ ਗੱਲ ਤੇ ਲਿਆ ਕੇ ਖੜੀਆਂ ਕਰ ਰਿਹਾ ਕਿ ਅਸੀਂ ਗੁਰਬਾਣੀ ਨੂੰ ਮੰਨਦੇ ਨਹੀਂ, ਸਿਰਫ ਪੜ੍ਹਦੇ ਹਾਂ। ਅਗਲੀ ਗੱਲ ਹੋਰ ਕਹਾਂ, ਗੁਰੂ ਨੌਵੇਂ ਪਾਤਸ਼ਾਹ ਜੀ ਦੇ ਆਪਾਂ ਸ਼ਲੋਕ ਪੜ੍ਹਦੇ ਹਾਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ, ਸੁੱਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਕਿ ਸੁੱਖ ਦੇ ਵਿੱਚ ਤੇ ਸਾਰੇ ਹੀ ਕੋਲ ਹੁੰਦੇ ਨੇ, ਕੋਲੇ ਬੈਠਦੇ ਨੇ, ਆ ਕੇ ਗੱਲਾਂ ਕਰਦੇ ਨੇ, ਦੁੱਖ ਦੇ ਵਿੱਚ ਕੋਈ ਸੰਗੀ ਨਹੀਂ ਬਣਦਾ। ਕੀ ਇਸ ਗੱਲ ਨੂੰ ਪ੍ਰਵਾਨ ਕਰ ਲਿਆ? ਜੇ ਪ੍ਰਵਾਨ ਕਰ ਲਿਆ ਤਾਂ ਫਿਰ ਪਿੱਛੇ ਦੁੱਖ ਹੀ ਨਹੀਂ ਰਹਿ ਜਾਂਦਾ, ਕੋਈ ਪਰੇਸ਼ਾਨੀ ਨਹੀਂ ਰਹਿ ਜਾਂਦੀ ਵਿੱਚ, ਕਿਉਂਕਿ ਅਸੀਂ ਮੰਨ ਲਿਆ ਉਸ ਗੱਲ ਨੂੰ। ਹੁਣ ਜਦੋਂ ਸਾਡਾ ਪਿਆਰ ਕਿਸੇ ਨਾਲ ਮੋਹ ਹੈ, ਉਹ ਸਾਨੂੰ ਧੋਖਾ ਦੇ ਗਿਆ, ਬੇਈਮਾਨੀ ਕਰ ਗਿਆ, ਦੁੱਖ 'ਚ ਸਾਡੇ ਕੋਲੇ ਨਹੀਂ ਕੋਈ ਆਇਆ, ਉਦੋਂ ਫਿਰ ਸਾਨੂੰ ਦੁੱਖ ਹੋਣਾ ਹੈ, ਉਹ ਸਾਡੇ ਲਈ ਪਰੇਸ਼ਾਨੀ ਬਣਨਾ, ਕਿਉਂਕਿ ਅਸੀਂ ਮੰਨਿਆ ਨਹੀਂ ਗੁਰਬਾਣੀ ਨੂੰ ਪੜ੍ਹ ਕੇ। ਹੁਣ ਅਗਲੀ ਗੱਲ, ਗੁਰਬਾਣੀ ਦੇ ਅੰਦਰ ਅਸੀਂ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੁਆਰਾ ਇਹ ਪੜ੍ਹ ਲਿਆ ਕਿ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਏ ਤਿੱਥੈ ਖੜੇ ਦਿਸਨ, ਕਿ ਅਸਲ ਸੱਜਣ, ਅਸਲ ਮਿੱਤਰ, ਅਸਲ ਜੀਵਨ ਦਾ ਸਾਥੀ ਕੌਣ ਹੈ? ਇੱਕੋ ਇੱਕ ਨਾਮ। ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਇਹ ਪੜ੍ਹਦੇ ਹਾਂ ਕਿ ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਕਿਹਦੇ ਨਾਲ ਦੋਸਤੀ, ਕਿਹਦੇ ਨਾਲ ਮਿੱਤਰਤਾ, ਕਿਹਦੇ ਨਾਲ ਰਿਸ਼ਤਾ ਨਿਭਾਇਆ ਜਾਵੇ, ਸਾਰਿਆਂ ਨੇ ਹੀ ਇੱਥੋਂ ਚਲੇ ਜਾਣਾ ਹੈ, ਸਾਰਿਆਂ ਨੇ ਇੱਥੋਂ ਕੂਚ ਕਰ ਜਾਣਾ ਹੈ। ਜਿਵੇਂ ਗੁਰਬਾਣੀ ਅੰਦਰ ਅਸੀਂ ਇਹ ਪੜ੍ਹਦੇ ਹਾਂ ਗੁਰੂ ਨੌਵੇਂ ਪਾਤਸ਼ਾਹ ਦੁਆਰਾ ਕਿ ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ ਤੇਰੋ, ਔਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ। ਕਿ ਮਨਾ ਇੱਥੋਂ ਚਲੇ ਜਾਣਾ ਹੈ, ਸੰਸਾਰ ਤੋਂ ਅਲਵਿਦਾ ਕਹਿ ਜਾਣੀ ਹੈ। ਪਰ ਕੀ ਅਸੀਂ ਮੰਨ ਲਿਆ ਇਹਨਾਂ ਪੰਕਤੀਆਂ ਨੂੰ? ਸਾਰੀਆਂ ਪੰਕਤੀਆਂ ਜਿੰਨੀਆਂ ਮੈਂ ਬੋਲੀਆਂ, ਕੀ ਇਹਨਾਂ ਨੂੰ ਅਸੀਂ ਮੰਨ ਪਾਏ ਹਾਂ? ਇਹਨਾਂ ਅਨੁਸਾਰ ਜ਼ਿੰਦਗੀ ਜਿਉਂਦੇ ਹਾਂ ਅਸੀਂ? ਜਿਵੇਂ ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਨੇ, ਸੰਪਤ ਰਥ ਧਨ ਰਾਜ ਸਿਉ ਅਤ ਨੇਹ ਲਗਾਇਓ। ਬੱਚਿਆਂ ਦੇ ਨਾਲ, ਮਾਤਾ ਪਿਤਾ ਦੇ ਨਾਲ, ਧਨ ਦੌਲਤ ਦੇ ਨਾਲ, ਖਾਣ ਪੀਣ ਦੇ ਨਾਲ, ਹਰ ਇੱਕ ਚੀਜ਼ ਨਾਲ ਅੱਤ ਦਾ ਕਹਿੰਦੇ ਮੋਹ ਲਾਇਆ ਹੋਇਆ ਹੈ ਤੂੰ। ਮੋਹ ਤੇ ਪਿਆਰ ਦੇ ਵਿੱਚ ਇੰਨਾ ਹੀ ਫਰਕ ਹੈ, ਜਦੋਂ ਪਿਆਰ ਹੁੰਦਾ ਹੈ ਤਾਂ ਜੇ ਕੋਈ ਚੀਜ਼ ਕੋਲ ਹੈ ਤਾਂ ਤਾਂ ਵੀ ਬੰਦਾ ਸਹਿਜ ਦੇ ਵਿੱਚ ਹੈ, ਜਦੋਂ ਕੋਲ ਨਹੀਂ ਹੈ ਤਾਂ ਤਾਂ ਵੀ ਸਹਿਜ ਦੇ ਵਿੱਚ ਹੈ। ਮੋਹ ਦਾ ਅਰਥ ਹੁੰਦਾ ਹੈ ਕਿ ਜਦੋਂ ਕੋਈ ਚੀਜ਼ ਕੋਲੋਂ ਜਾਂਦੀ ਤਾਂ ਬੰਦਾ ਟੈਨਸ਼ਨ, Depression ਦੇ ਵਿੱਚ ਜਾਂਦਾ ਹੈ, ਸਹਾਰ ਨਹੀਂ ਪਾਉਂਦਾ ਫਿਰ ਉਸ ਗੱਲ ਨੂੰ।
ਤਾਂ ਮੈਂ ਗੱਲ ਦਾ ਅਖੀਰ ਰੱਖਾਂ, ਇਹ ਟੈਨਸ਼ਨ Depression ਗੁਰਬਾਣੀ ਪੜ੍ਹਨ ਦੇ ਬਾਵਜੂਦ ਵੀ ਤਾਂ ਰਹਿੰਦੇ ਨੇ ਕਿਉਂਕਿ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਪਰ ਮੰਨਦੇ ਨਹੀਂ, ਉਹਦੇ ਅਨੁਸਾਰ ਜ਼ਿੰਦਗੀ ਜਿਉਂਦੇ ਨਹੀਂ। ਗੁਰੂ ਸਾਹਿਬਾਨ ਨੇ ਜ਼ਿੰਦਗੀ ਗੁਰਬਾਣੀ ਉਚਾਰੀ ਹੈ। ਉਚਾਰੀ ਦਾ ਮਤਲਬ ਉਹਨਾਂ ਨੇ ਜੋ ਜ਼ਿੰਦਗੀ ਵਿੱਚ ਜਿਉਇਆ ਉਹਨੂੰ ਸਾਡੇ ਸਾਹਮਣੇ ਪੇਸ਼ ਕੀਤਾ, ਸਾਡੇ ਤੱਕ ਲਿਆਂਦਾ। ਉਹਨਾਂ ਨੇ ਜਿਉਇਆ ਉਹਨੂੰ ਜੋ ਬੋਲਿਆ। ਅਸੀਂ ਜੋ ਬੋਲਦੇ ਹਾਂ ਉਹ ਅਸੀਂ ਕਰਦੇ ਨਹੀਂ, ਤੇ ਜੋ ਅਸੀਂ ਕਰਦੇ ਹਾਂ ਉਹ ਅਸੀਂ ਬੋਲਦੇ ਨਹੀਂ। ਅਸੀਂ ਦੋਗਲੇ ਚੱਲਦੇ ਹਾਂ। ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਦਿਲੋਂ ਮੁਹੱਬਤ ਜਿਨ ਸਹੀ ਸੱਚੇ ਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਉਹੀ ਸੱਚੇ ਮਨੁੱਖ ਨੇ ਜਿਨ੍ਹਾਂ ਦੇ ਜੋ ਮਨ ਦੇ ਵਿੱਚ ਹੁੰਦਾ ਏ ਉਹੀ ਚਿੱਤ ਦੇ ਵਿੱਚ ਹੁੰਦਾ ਏ, ਉਹੀ ਜ਼ੁਬਾਨ ਤੇ ਹੁੰਦਾ ਏ। ਉਹ ਦੋ ਤਰ੍ਹਾਂ ਦਾ ਨਹੀਂ ਲੈ ਕੇ ਚੱਲਦੇ। ਤੇ ਜੇ ਕਦੇ ਤੁਸੀਂ ਮਹਿਸੂਸ ਕਰੋ, ਜਦੋਂ ਸਾਡੇ ਮਨ ਦੇ ਵਿੱਚ ਕੁਝ ਹੋਰ ਹੁੰਦਾ ਏ ਤੇ ਚਿੱਤ ਤੋਂ ਕੁਝ ਹੋਰ ਚੱਲ ਰਿਹਾ ਹੁੰਦਾ ਏ, ਦਿਮਾਗ 'ਚ ਕੁਝ ਹੋਰ ਚੱਲ ਰਿਹਾ ਏ, ਇਹ ਸਾਰੇ ਸੁਰਤ ਦੇ ਫੁਰਨੇ ਨੇ। ਮਨ ਕੁਝ ਹੋਰ ਚਾਹੁੰਦਾ ਏ, ਚਿੱਤ ਕੁਝ ਹੋਰ ਸੋਚ ਰਿਹਾ ਏ, ਜ਼ੁਬਾਨ ਕੁਝ ਹੋਰ ਬੋਲ ਰਹੀ ਏ, ਤਾਂ ਕਿੰਨਾ ਭਾਰ ਲੱਦਿਆ ਹੁੰਦਾ ਏ ਅਸੀਂ ਆਪਣੇ ਆਪ ਤੇ, ਕਿਉਂਕਿ ਚਿਹਰਾ ਕੁਝ ਹੋਰ ਬਿਆਨ ਕਰ ਰਿਹਾ ਏ। ਚਿਹਰੇ ਤੇ ਉਹ ਐਕਸਪ੍ਰੈਸ਼ਨ ਨਹੀਂ ਆ ਰਹੇ ਅੰਦਰ ਜੋ ਚੱਲ ਰਿਹਾ ਏ, ਅੰਦਰ ਕੁਝ ਹੋਰ ਹੈ, ਚਿਹਰਾ ਕੁਝ ਹੋਰ ਬਿਆਨ ਕਰ ਰਿਹਾ ਹੈ। ਤਾਂ ਕਿਵੇਂ ਅਸੀਂ ਚਿੰਤਾਵਾਂ ਤੋਂ ਫਿਕਰਾਂ ਤੋਂ ਰਹਿਤ ਰਹਿ ਪਾਵਾਂਗੇ? ਸੋ ਗੁਰਬਾਣੀ ਨੂੰ ਜੇ ਪੜ੍ਹਦੇ ਹਾਂ, ਉਹਦੇ ਅਨੁਸਾਰ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰੀਏ, ਐਕਸੈਪਟ ਕਰੀਏ, ਪ੍ਰਵਾਨ ਕਰੀਏ ਕਿ ਇਹ ਮਾਤਾ ਪਿਤਾ ਵੀ ਜਾਣੇ ਨੇ, ਇਹ ਪੈਸਾ ਵੀ ਜਾਏਗਾ, ਇਹ ਧਨ ਦੌਲਤ ਵੀ ਜਾਏਗੀ, ਸੁੱਖ ਸਹੂਲਤਾਂ ਵੀ ਜਾਣਗੀਆਂ, ਲੋਕ ਧੋਖੇ ਧੜੀਆਂ ਵੀ ਕਰਦੇ ਨੇ, ਜ਼ਿੰਦਗੀ ਵਿੱਚ ਸਭ ਕੁਝ ਵਾਪਰਦਾ ਹੈ। ਇਹ ਵੀ ਪ੍ਰਵਾਨ ਕਰੀਏ ਮੈਂ ਵੀ ਜ਼ਿੰਦਗੀ ਵਿੱਚ ਕੁਝ ਗਲਤ ਫੈਸਲੇ ਲਏ ਨੇ, ਕੁਝ ਗਲਤ ਵਾਪਰਿਆ ਹੈ, ਤਾਂ ਫਿਰ ਜ਼ਿੰਦਗੀ ਵਿੱਚ ਅਸੀਂ ਗੁਰਬਾਣੀ ਨੂੰ ਪੜ੍ਹ ਕੇ ਸੁਖੀ ਹੋ ਸਕਦੇ ਹਾਂ। ਨਹੀਂ ਤੇ ਗੁਰਬਾਣੀ ਨੂੰ ਪੜ੍ਹ ਕੇ ਜਦੋਂ ਅਸੀਂ ਇਹੀ ਪੜ੍ਹ ਲਿਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਕਿੰਨੇ ਵਾਰ ਆਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹੀਆਂ ਨੇ, ਕੀ ਆਨੰਦ ਆਇਆ ਜੀਵਨ ਦੇ ਵਿੱਚ? ਨਹੀਂ ਆਇਆ। ਕਿਉਂ? ਕਿਉਂਕਿ ਅਸੀਂ ਮੰਨਿਆ ਨਹੀਂ, ਅਸੀਂ ਉਹਨੂੰ ਮੰਨ ਹੀ ਨਹੀਂ ਸਕੇ, ਕਿਉਂਕਿ ਸਤਿਗੁਰੂ ਹੀ ਨਹੀਂ ਆਇਆ ਜੀਵਨ ਦੇ ਵਿੱਚ, ਪਾਇਆ ਹੀ ਨਹੀਂ ਹਲੇ ਸਤਿਗੁਰੂ ਨੂੰ। ਸਤਿਗੁਰੂ ਨੂੰ ਪਾ ਲੈਣਾ ਤਾਂ ਫੇਰ ਹੀ ਸੁੱਖ ਆਵੇਗਾ। ਰੋਜ਼ਾਨਾ ਜਪਜੀ ਸਾਹਿਬ ਚ ਪੜ੍ਹਦੇ ਹਾਂ, ਨਾਨਕ ਭਗਤਾਂ ਸਦਾ ਵਿਗਾਸ, ਕਿ ਜਿਹੜੇ ਗੁਰਬਾਣੀ ਪੜ੍ਹਦੇ ਨੇ ਉਹਨਾਂ ਦੇ ਜੀਵਨ ਦੇ ਵਿੱਚ ਵਿਗਾਸ ਬਣਿਆ ਰਹਿੰਦਾ, ਖੇੜਾ ਬਣਿਆ ਰਹਿੰਦਾ। ਦੁੱਖ ਪਰਹਰ ਸੁੱਖ ਘਰ ਲੈ ਜਾਏ, ਉਹਨਾਂ ਦੇ ਦੁੱਖ ਦੂਰ ਹੋ ਜਾਂਦੇ ਨੇ, ਸੁੱਖ ਨਿੱਜ ਘਰ ਵਿੱਚ ਆ ਜਾਂਦਾ। ਕੀ ਇਦਾਂ ਹੋਇਆ? ਨਹੀਂ ਹੋਇਆ। ਕਿਉਂ? ਕਿਉਂਕਿ ਗੁਰਬਾਣੀ ਨੂੰ ਮੰਨਿਆ ਨਹੀਂ, ਉਹਦੇ ਅਨੁਸਾਰ ਜ਼ਿੰਦਗੀ ਜਿਉਈ ਨਹੀਂ। ਸੋ I hope ਕਿ ਮੈਂ ਤੁਹਾਨੂੰ ਕੁਝ ਨਾ ਕੁਝ ਦੱਸ ਪਾਇਆ ਹੋਊਗਾ। ਗੁਰਬਾਣੀ ਨੂੰ ਜਿਉਈਏ, ਉਹਦੇ ਅਨੁਸਾਰ ਜ਼ਿੰਦਗੀ ਦੇ ਫੈਸਲੇ ਸਿਧਾਂਤ ਲਾਗੂ ਕਰੀਏ, ਤਾਂ ਹੀ ਜੀਵਨ ਵਿੱਚ ਸੁੱਖ ਆਉਣਾ ਹੈ, ਤਾਂ ਹੀ ਟੈਨਸ਼ਨ Depression ਸਾਰਾ ਕੁਝ ਘਟਣਾ ਹੈ। ਸੋ ਜੇ ਫਿਰ ਵੀ ਕੋਈ ਗੱਲ ਨਹੀਂ ਸਮਝ ਆਈ ਤੁਹਾਨੂੰ ਤਾਂ ਪਲੀਜ਼ ਤੁਸੀਂ ਆਪਣਾ ਕਮੈਂਟ ਜ਼ਰੂਰ ਕਰੋ, ਮੈਂ ਤੁਹਾਨੂੰ ਹੋਰ ਵੀਡੀਓਜ਼ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਜੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਤਾਂ ਮੈਂ ਆਈਡੀ ਮੈਂਸ਼ਨ ਕਰ ਦੇਵਾਂਗਾ, ਤੁਸੀਂ ਪਲੀਜ਼ ਮੈਨੂੰ ਉੱਥੇ ਵੀ ਜ਼ਰੂਰ ਫੋਲੋ ਕਰਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।